ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਭਾਸ਼ਾ। ਇਹ ਭਾਸ਼ਾ ਦਾ ਪਾਰਟ ਸੈਕਿੰਡ ਹੈ। ਪਾਰਟ ਵਨ ਆਲਰੇਡੀ ਪਲੇਲਿਸਟ ਵਿੱਚ ਪਿਆ ਹੋਇਆ ਹੈ। ਚਲੋ ਫਿਰ ਸਟਾਰਟ ਕਰੀਏ ਅੱਜ ਭਾਸ਼ਾ ਦਾ ਨਿਯਮ। ਸਾਡਾ ਅੱਜ ਦਾ ਟੌਪਿਕ ਹੋਵੇਗਾ ਭਾਸ਼ਾ ਦੇ ਮੁੱਢਲੇ ਨਿਯਮ, ਕਿ ਜਿਹੜੇ ਭਾਸ਼ਾ ਹੈ ਕਿਉਂ ਬਣੀ, ਕਿੱਥੋਂ ਸ਼ੁਰੂ ਹੋਈ, ਕਿੱਦਾਂ ਸਮਾਜ ਵਿੱਚ ਆਈ। ਇਹਦੇ ਬਹੁਤ ਹੀ ਇੰਪੋਰਟੈਂਟ ਨਿਯਮ ਹੈ। ਫਸਟ ਨਿਯਮ ਹੈ, ਭਾਸ਼ਾ ਮਨੁੱਖ ਅਤੇ ਮਨੁੱਖ ਦੇ ਪਰਸਪਰ ਆਦਾਨ ਪ੍ਰਦਾਨ ਦੀ ਕਿਰਿਆ ਤੋਂ ਪੈਦਾ ਹੋਈ ਹੈ। ਜੋ ਮਨੁੱਖ ਅਸੀਂ ਆਪਣੇ ਆਦਾਨ ਪ੍ਰਦਾਨ ਕਰਨੇ ਹੈ, ਕੀ ਆਦਾਨ ਪ੍ਰਦਾਨ ਕਰਨੇ ਆਪਣੇ ਭਾਵ, ਕਹਿੰਦੇ ਕਿੱਥੋਂ ਭਾਸ਼ਾ ਬਣੀ ਹੈ। ਫਸਟ ਪੁਆਇੰਟ ਦੀ ਗੱਲ ਕੀਤੀ ਜਾਵੇ, ਭਾਸ਼ਾ ਮਨੁੱਖੀ ਸਮਾਜ ਦੇ ਆਰੰਭਕ ਵਿਕਾਸ ਦੇ ਪੜਾਅ ਤੇ ਪਰਸਪਰ ਆਦਾਨ ਪ੍ਰਦਾਨ ਦੀ ਕਿਰਿਆ ਰਾਹੀਂ ਹੋਂਦ ਵਿੱਚ ਆਉਂਦੀ ਹੈ। ਅਗਰ ਪੁੱਛਿਆ ਜਾਵੇ ਕਿ ਭਾਸ਼ਾ ਦਾ ਆਰੰਭਕ ਕੀ ਹੈ, ਭਾਸ਼ਾ ਦਾ ਆਰੰਭਕ ਵਿਕਾਸ ਕੀ ਹੈ, ਉਹ ਤੁਹਾਡਾ ਕੀ ਹੈ? ਆਦਾਨ ਪ੍ਰਦਾਨ। ਪੇਪਰ 'ਚ ਕਿਸੇ ਵੀ ਤਰ੍ਹਾਂ ਨਾਲ ਐਮਸੀਕਿਊਜ਼ ਨੂੰ ਘੁਮਾ ਕੇ ਪੁੱਛਿਆ ਜਾ ਸਕਦਾ, ਠੀਕ ਹੈ। ਇਹ ਵਾਲੀ ਲਾਈਨ ਕਿੱਦਾਂ ਪੁੱਛੀ ਜਾ ਸਕਦੀ ਕਿ ਇਹ ਭਾਸ਼ਾ ਦਾ ਆਰੰਭਕ ਵਿਕਾਸ ਕਿੱਦਾਂ ਹੁੰਦਾ ਹੈ? ਉਹ ਹੁੰਦਾ ਆਦਾਨ ਪ੍ਰਦਾਨ ਨਾਲ। ਇਸ ਵਿਕਾਸ ਦੀ ਪ੍ਰਕਿਰਿਆ ਵਿੱਚ ਆਦਿ ਮਨੁੱਖ ਤੋਂ ਬਾਅਦ ਕਬੀਲਾ ਸਮਾਜ ਆਉਂਦਾ ਹੈ। ਇਹ ਵੀ ਐਮਸੀਕਿਊ ਆ ਸਕਦਾ ਹੈ ਕਿ ਆਦਿ ਮਨੁੱਖ ਤੋਂ ਬਾਅਦ ਕੌਣ ਆਉਂਦਾ ਹੈ? ਆਦਿ ਮਨੁੱਖ ਤੁਹਾਨੂੰ ਪਤਾ ਕਿ ਜਿਹੜਾ ਹਿਊਮਨ ਬੀਇੰਗ ਹੀ ਪਹਿਲਾਂ ਆਦਿ ਮਨੁੱਖ ਸੀਗਾ। ਆਦਿ ਮਨੁੱਖ ਤੋਂ ਬਾਅਦ ਕੌਣ ਆਉਂਦਾ? ਕਬੀਲਾ। ਮਤਲਬ ਕਿ ਆਦਿ ਮਨੁੱਖ ਤੋਂ ਟ੍ਰਾਂਸਫਰ ਕਿੱਧਰ ਹੋ ਗਿਆ? ਕਬੀਲੇ ਸਮਾਜ ਵੱਲ, ਜੋ ਸਮਾਂ ਪਾ ਕੇ ਸਭਿਆ ਸਮਾਜ ਵਿੱਚ ਵਟ ਜਾਂਦਾ ਹੈ। ਮਤਲਬ ਕਹਿਣ ਦਾ ਪਹਿਲਾਂ ਕੀ ਬਣਿਆ ਤੁਹਾਡਾ? ਆਦਿ ਸਮਾਜ। ਫਿਰ ਕੀ ਬਣਿਆ ਤੁਹਾਡਾ? ਕਬੀਲਾ। ਕਬੀਲੇ ਤੋਂ ਬਾਅਦ ਕੀ ਬਣਿਆ? ਸਭਿਆ ਸਮਾਜ, ਜਿਹਦੇ ਵਿੱਚ ਸੱਭਿਆਚਾਰ ਵਗੈਰਾ ਆ ਜਾਂਦਾ ਹੈ। ਨੈਕਸਟ ਹੈ, ਆਪਸੀ ਮੇਲ ਜੋਲ ਵਿੱਚ ਇੱਕ ਸਾਂਝੀ ਸੰਪਰਕ ਭਾਸ਼ਾ ਹੋਂਦ ਵਿੱਚ ਆ ਜਾਂਦੀ ਹੈ। ਅਗਰ ਪੁੱਛਿਆ ਜਾਵੇਗਾ ਭਾਸ਼ਾ ਹੋਂਦ ਕਿਹਦੇ ਨਾਲ ਹੁੰਦੀ ਹੈ, ਯਾਦ ਰੱਖਣਾ ਸਾਂਝੀ ਸੰਪਰਕ ਨਾਲ। ਸਾਂਝੀ ਸੰਪਰਕ ਦਾ ਮਤਲਬ ਕੀ ਹੈ? ਆਪਸੀ ਗੱਲਬਾਤ ਕਰਨ ਨਾਲ। ਜਦ ਕਿ ਕੁਝ ਕੁ ਕਬੀਲਾ ਭਾਸ਼ਾਵਾਂ ਉਪਬੋਲੀਆਂ ਦੇ ਰੂਪ ਵਿੱਚ ਚਲਦੀਆਂ ਹੀ ਰਹਿੰਦੀਆਂ ਹਨ। ਅਜਿਹੀ ਖੇਤਰੀ ਬੋਲੀ ਅਤੇ ਉਸ ਦੀਆਂ ਉਪਬੋਲੀਆਂ ਕੁਦਰਤੀ ਭਾਸ਼ਾ ਕਹਿਲਾਉਂਦੀਆਂ ਹਨ। ਕੁਦਰਤੀ ਭਾਸ਼ਾ ਮਤਲਬ ਕਹਿਣ ਦਾ ਕਿ ਜਿਹੜੀਆਂ ਤੁਹਾਡੇ ਅਲੱਗ-ਅਲੱਗ ਖੇਤਰ ਵਿੱਚ ਉਪਬੋਲੀਆਂ ਬੋਲੀਆਂ ਜਾਂਦੀਆਂ ਹਨ। ਬੱਚੇ, ਬਹੁਤ ਹੀ ਇੰਪੋਰਟੈਂਟ ਹੈ ਕੁਦਰਤੀ ਭਾਸ਼ਾ। ਦੇਖੋ, ਤੁਹਾਨੂੰ ਪਤਾ ਹੈ ਸਾਡੇ ਮਾਝੀ ਬੋਲੀ ਜਾਂਦੀ ਹੈ, ਦੁਆਬੀ ਬੋਲੀ ਜਾਂਦੀ, ਕਿੰਨੀ ਜ਼ਿਆਦਾ ਉਪਭਾਸ਼ਾ ਬੋਲੀ ਜਾਂਦੀ ਹੈ। ਜਿਹੜੀਆਂ ਕਿਸੇ ਖੇਤਰ ਦੀ ਬੋਲੀਆਂ ਜਾਂ ਉਹਦੀਆਂ ਉਪਬੋਲੀਆਂ ਹੁੰਦੀਆਂ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕੁਦਰਤੀਆਂ ਭਾਸ਼ਾ ਕਿਹਾ ਜਾਂਦਾ ਹੈ। ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹਨਾਂ ਨੂੰ ਕੁਦਰਤੀ ਭਾਸ਼ਾ ਕਿਹਾ ਜਾਂਦਾ ਹੈ। ਨੈਕਸਟ ਸਲਾਈਡ ਤੇ ਮੂਵ ਕਰਾਂਗੇ। ਸੈਕਿੰਡ ਪੁਆਇੰਟ ਹੈ, ਹਰ ਭਾਸ਼ਾ ਬੇਜੋੜ ਹੁੰਦੀ ਹੈ। ਬੇਜੋੜ ਮਤਲਬ ਹੁੰਦਾ ਹੈ ਕਿ ਕੋਈ ਯੂਨੀਕ, ਠੀਕ ਹੈ। ਜਿਸ ਤਰ੍ਹਾਂ ਹਰ ਵਿਅਕਤੀ ਦਾ ਚਿਹਰਾ ਨਿਵੇਕਲਾ ਹੁੰਦਾ ਹੈ, ਹਰ ਵਿਅਕਤੀ ਦੀ ਆਵਾਜ਼ ਅਲੱਗ ਹੁੰਦੀ ਹੈ ਅਤੇ ਹਰ ਵਿਅਕਤੀ ਦੀ ਉਂਗਲੀਆਂ ਦੇ ਨਿਸ਼ਾਨ ਵੱਖਰੇ ਹੁੰਦੇ ਹੈ, ਇਸੇ ਤਰ੍ਹਾਂ ਹਰ ਭਾਸ਼ਾ ਕੀ ਹੈ? ਨਿਵੇਕਲੀ ਹੈ ਤੇ ਬੇਜੋੜ ਹੈ। ਬੇਜੋੜ ਨੂੰ ਇੰਗਲਿਸ਼ ਬੋਲਾਂਗੇ ਯੂਨੀਕ।
ਠੀਕ ਹੈ? ਮਤਲਬ ਕਹਿਣ ਦਾ, ਹੁਣ ਦੇਖੋ, ਦੋ ਪਰਸਨ ਹੈ, ਨੱਕ ਵੀ ਸੇਮ ਹੈ, ਅੱਖਾਂ ਵੀ ਸੇਮ ਹੈ, ਕੰਨ ਵੀ ਸੇਮ ਹੈ। ਅਸੀਂ ਕਿੱਦਾਂ ਪਛਾਣਦੇ ਕਿ ਅਲੱਗ-ਅਲੱਗ ਹੈ? ਉਹਦੀ ਆਵਾਜ਼ ਤੋਂ, ਉਹਦੇ ਬਿਹੇਵ ਤੋਂ, ਉਹਦੇ ਆਚਰਣ ਤੋਂ। ਇਸੇ ਤਰ੍ਹਾਂ ਭਾਸ਼ਾ ਵੀ ਕੀ ਹੈ? ਇਸੇ ਤਰ੍ਹਾਂ ਭਾਸ਼ਾ ਵੀ ਸੇਮ ਹੁੰਦੀ ਹੈ, ਬਟ ਭਾਸ਼ਾ ਵੀ ਸੇਮ ਹੁੰਦੀ ਹੈ, ਬਟ ਉਹਦਾ ਜਿਹੜਾ ਨਿਵੇਕਲਾ ਯੂਨੀਕਪਨ, ਕਿ ਊੜੇ ਦਾ ਸਾਊਂਡ ਊੜਾ ਹੈ, ਐੜੇ ਦਾ ਸਾਊਂਡ ਐ ਹੈ, ਏ ਦਾ ਸਾਊਂਡ ਏ ਹੈ, ਬੀ ਦਾ ਸਾਊਂਡ ਬੀ ਹੈ। ਮਤਲਬ ਕਹਿਣ ਦਾ ਕਿ ਇਹ ਕੀ ਹੈ? ਅਲੱਗ-ਅਲੱਗ ਹੈ। ਹਰ ਇੱਕ ਦਾ ਸਾਊਂਡ ਕੀ ਹੈ? ਅਲੱਗ ਹੈ। ਇਸ ਕਰਕੇ ਕੀ ਬਣ ਗਈ ਹੈ? ਨਿਵੇਕਲੀ ਬਣ ਗਈ। ਨੈਕਸਟ ਮੂਵ ਕਰਾਂਗੇ। ਇੱਕ ਭਾਸ਼ਾ ਵਿਸ਼ੇਸ਼ ਦੀ ਬਣਤਰ ਵਿੱਚ ਹਰ ਪੱਧਰ ਤੇ ਹਰੇਕ ਦੂਸਰੀ ਭਾਸ਼ਾ ਨਾਲੋਂ ਸਪਸ਼ਟ ਅੰਤਰ ਦ੍ਰਿਸ਼ਟਮਾਨ ਹੁੰਦਾ ਹੈ। ਮਤਲਬ ਕਹਿਣ ਦਾ, ਹਿੰਦੀ 'ਚ ਕੀ ਲਿਖਿਆ? ਊੜਾ, ਠੀਕ ਹੈ? ਸੌਰੀ, Punjabi 'ਚ ਕੀ ਲਿਖਿਆ? ਐੜਾ। ਅਗਰ ਐੜੇ ਨੂੰ ਇੰਗਲਿਸ਼ ਲਿਖਣਾ ਹੋਗਾ ਏ, ਐੜੇ ਨੂੰ ਹਿੰਦੀ ਲਿਖਣਾ ਅ। ਮਤਲਬ ਕਹਿਣ ਦਾ ਹਰ ਇੱਕ ਭਾਸ਼ਾ ਦੀ ਬਣਤਰ, ਬਣਤਰ ਮਤਲਬ ਬਣਾਵਟ ਕੀ ਹੈ, ਦੂਸਰੀ ਭਾਸ਼ਾ ਨਾਲੋਂ ਕੀ ਹੈ? ਅਲੱਗ ਹੈ ਔਰ ਪੂਰੀ ਤਰ੍ਹਾਂ ਸਪਸ਼ਟ ਹੈ। ਦੇਖੋ ਬੱਚੇ, ਐੜਾ, ਏ ਤੇ ਅ, ਕਿੰਨਾ ਫਰਕ ਹੈ। ਇਹਦੀ ਬਣਤਰ ਕਿੱਦਾਂ ਦੀ ਹੈ? ਇਹਨੂੰ ਇੱਦਾਂ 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 ਦਾ ਬਣਾਇਆ। ਇਹਦੀ ਬਣਤਰ ਕਿੱਦਾਂ ਦੀ ਹੈ ਔਰ ਇਹਦੀ ਬਣਤਰ ਕਿੱਦਾਂ ਦੀ ਹੈ। ਮਤਲਬ ਕਹਿਣ ਦਾ ਕਿ ਬਣਤਰ ਦੇ ਪੱਖੋਂ ਵੀ ਇਹਦੇ ਵਿੱਚ ਬੜਾ ਹੀ ਜ਼ਿਆਦਾ ਕੀ ਹੈ? ਅੰਤਰ ਹੈ। ਹੋ ਸਕਦਾ ਹੈ ਕਿ ਦੋ ਭਾਸ਼ਾ ਵਿਚਲੇ ਕੁਝ ਕੁ ਅੰਸ਼ ਇੱਕ ਦੂਜੇ ਨਾਲ ਮੇਲ ਖਾ ਜਾਣ, ਪਰੰਤੂ ਬਹੁਤਾਤ ਇਹੀ ਅੰਸ਼ਾਂ ਹੀ ਹੋਵੇਗੀ ਜਿਹੜੀ ਪੂਰਨ ਤੌਰ ਤੇ ਭਿੰਨ ਹੀ ਹੋਵੇਗੀ। ਕਹਿੰਦਾ ਕੁਝ ਵਰਡ ਐਸੇ ਹੋ ਸਕਦੇ ਹੈ ਜਿਹੜੇ ਕਿ ਮਾੜੇ ਮੋਟੇ ਮੇਲ ਖਾ ਜਾਂਦੇ ਆ, ਜਿਹੜੇ ਕਿ ਮਾੜੇ ਮੋਟੇ ਮੇਲ ਖਾ ਜਾਂਦੇ ਆ, ਬਟ ਕੁਝ ਕਹਿੰਦਾ ਪਰ ਖਾਸ ਕਰਕੇ ਕੋਈ ਵੀ ਮੇਲ ਨਹੀਂ ਖਾਂਦਾ। ਥਰਡ ਪੁਆਇੰਟ ਸਾਡਾ ਹੋਵੇਗਾ, ਭਾਸ਼ਾ ਸੰਚਾਰ ਦਾ ਸਾਧਨ ਹੈ। ਇਹ ਸਭ ਨੂੰ ਪਤਾ ਹੈ ਕਿ ਭਾਸ਼ਾ ਜਿਹੜੀ ਹੈ ਕਮਿਊਨੀਕੇਸ਼ਨ ਕਰਾਉਂਦੀ ਹੈ, ਇੱਕ ਦੂਜੇ ਨਾਲ ਸੰਚਾਰ ਕਰਵਾਉਂਦੀ ਹੈ, ਗੱਲਬਾਤ ਕਰਾਉਂਦੀ ਹੈ। ਭਾਸ਼ਾ ਮਨੁੱਖੀ ਸਮਾਜ ਦੀ ਕਿਸੇ ਇਕਾਈ ਵਿਚਲੇ ਆਪਸੀ ਸੰਚਾਰ ਦੇ ਸਭ ਤੋਂ ਅਹਿਮ ਸਾਧਨ ਵਜੋਂ ਵਰਤੀ ਜਾਂਦੀ ਹੈ। ਅਗਰ ਪੁੱਛਿਆ ਜਾਵੇਗਾ ਸੰਸਾਰ ਦਾ ਸਭ ਤੋਂ ਅਹਿਮ ਸਾਧਨ ਕੀ ਹੈ, ਤੁਸੀਂ ਯਾਦ ਰੱਖਣਾ ਸੰਚਾਰ ਨਾ ਹੀ ਟੈਲੀਫੋਨ ਤੋਂ ਹੁੰਦਾ ਹੈ, ਨਾ ਹੀ ਲੈਪਟਾਪ ਤੋਂ ਹੁੰਦਾ ਹੈ, ਨਾ ਹੀ ਵੀਡੀਓ ਕਾਲ ਤੋਂ ਹੁੰਦਾ, ਨਾ ਹੀ ਮੈਸੇਜ ਤੋਂ ਹੁੰਦਾ ਹੈ। ਕਿੱਥੋਂ ਹੁੰਦਾ? ਭਾਸ਼ਾ ਨਾਲ ਹੀ ਹੁੰਦਾ ਹੈ। ਭਾਸ਼ਾ, ਇੱਕ ਸੈਕਿੰਡ, ਹਾਂ, ਭਾਸ਼ਾ ਦੋ ਪ੍ਰਾਣੀਆਂ ਦਾ ਸਾਂਝਾ ਕੋਡ ਹੁੰਦਾ ਹੈ। ਇਹ ਵੀ ਐਮਸੀਕਿਊਜ਼ ਬਣ ਸਕਦਾ ਹੈ ਕਿ ਦੋ ਪ੍ਰਾਣੀਆਂ ਦੇ ਕੀ ਹੈ? ਸਾਂਝਾ ਕੋਡ। ਅਗਰ ਮੈਂ ਕਿਸੇ ਨੂੰ ਇਸ਼ਾਰਾ ਮਾਰਿਆ, ਸਮਝ ਜਾਏਗਾ ਗੁੱਸੇ 'ਚ ਹੈ। ਅਗਰ ਮੈਂ ਕਿਸੇ ਨੂੰ ਗੁੱਸੇ ਨਾਲ ਬੋਲਾਂਗੀ, ਉਹ ਸਮਝ ਜਾਏਗਾ ਮੈਨੂੰ ਕੁਛ ਕਹਿ ਕਰਦੀ ਹੈ। ਮਤਲਬ ਕਿ ਆਪਸੀ ਕੀ ਹੈ? ਕੋਡ ਹੈ, ਜਿਸ ਰਾਹੀਂ ਉਹ ਆਪਣੀ ਆਪਣੀ ਜਾਣਕਾਰੀ, ਵਿਚਾਰ ਅਤੇ ਭਾਵਨਾਵਾਂ ਇੱਕ ਦੂਜੇ ਤੱਕ ਪਹੁੰਚਾਉਂਦੇ ਹਨ। ਜਿਹੜਾ ਕੋਡ ਹੈ, ਉਹ ਕੋਡ ਕਿਸ ਵਾਸਤੇ? ਤੁਸੀਂ ਆਪਣੇ WhatsApp ਤੇ ਕੋਡ ਲਗਾਉਂਦੇ ਹੋ, ਫੋਨ ਤੇ ਕੋਡ ਲਗਾਉਂਦੇ, ਕਿਉਂ ਲਗਾਉਂਦੇ ਹੋ? ਸੇਫਟੀ ਲਈ। ਤੇ ਭਾਸ਼ਾ ਦਾ ਕੋਡ ਕਿਉਂ ਲੱਗਦਾ ਹੈ? ਜਿਸ ਨਾਲ ਜਾਣਕਾਰੀ, ਵਿਚਾਰ ਔਰ ਭਾਵਨਾਵਾਂ ਅਸੀਂ ਕੀ ਕਰ ਸਕਦੇ ਹਾਂ? ਇੱਕ ਦੂਜੇ ਤੱਕ ਪਹੁੰਚਾ ਸਕਦੇ ਹਾਂ। ਬੇਸ਼ੱਕ ਹੱਥਾਂ ਦੇ ਇਸ਼ਾਰੇ, ਸਿਰ ਦਾ ਹਿਲਾਉਣਾ, ਡੰਡੀਆਂ, ਚਿੱਤਰ, ਨਕਸ਼ੇ, ਸ਼ਾਰਟ ਹੈਂਡ ਆਦਿ ਦੀ ਵਰਤੋਂ ਰਾਹੀਂ ਵੀ ਆਪਣਾ ਸੰਦੇਸ਼ ਦੂਸਰੇ ਰਾਹੀਂ ਪਹੁੰਚਾਇਆ ਜਾ ਸਕਦਾ ਹੈ। ਇਸ ਐਮਸੀਕਿਊਜ਼ ਨੂੰ ਐਗਜ਼ਾਮ ਵਿੱਚ ਕਿੱਦਾਂ ਘੁਮਾ ਸਕਦੇ ਹੈ ਕਿ ਤੁਸੀਂ ਆਪਣਾ ਸੰਦੇਸ਼ ਕਿੱਦਾਂ ਘੁਮਾ ਸਕਦੇ ਹੋ, ਆਪਣਾ ਸੰਦੇਸ਼ ਕਿੱਦਾਂ ਪਹੁੰਚਾ ਸਕਦੇ ਹੋ ਬਿਨਾਂ ਭਾਸ਼ਾ ਤੋਂ? ਹੱਥਾਂ ਦੇ ਇਸ਼ਾਰਿਆਂ। ਹਾਂ, ਅਗਰ ਮੈਂ ਉਸਨੂੰ ਉਂਗਲ ਮਨਾ ਕੀਤਾ ਨਾ, ਉਂਗਲ ਲਾ ਕੇ, ਉਹ ਕਹੇਗਾ ਨਾ। ਸਿਰ ਦਾ ਹਿਲਾਣਾ, ਡੰਡੀਆਂ, ਡੰਡੀ ਸਿੱਧੀ, ਪੁੱਠੀ, ਟੇਢੀ, ਠੀਕ ਹੈ। ਤੁਹਾਨੂੰ ਪਤਾ ਤੁਸੀਂ ਸੜਕ ਤੇ ਜਾਂਦੇ ਹੋ, ਉੱਥੇ ਇਹਦੇ ਐਰੋ ਹੁੰਦੇ ਆ ਇੱਧਰ ਬਣਾਏ, ਇੱਧਰ ਜਾਓ, ਉੱਧਰ ਜਾਓ, ਇਹ ਕੀ ਹੈ? ਡੰਡੀਆਂ, ਠੀਕ ਹੈ। ਨਕਸ਼ੇ, ਸ਼ਾਰਟ ਹੈਂਡ ਆਦਿ ਨਾਲ ਤੁਸੀਂ ਕੀ ਕਰ ਸਕਦੇ ਹੋ? ਆਪਣੇ ਸੰਦੇਸ਼ਾਂ ਨੂੰ ਦੂਜਿਆਂ ਤੱਕ ਆਸਾਨੀ ਨਾਲ ਪਹੁੰਚਾ ਸਕਦੇ ਹੋ। ਠੀਕ ਹੈ ਬੱਚੇ, ਨੈਕਸਟ ਨੈਕਸਟ ਮੂਵ ਕਰਾਂਗੇ ਫੋਰਥ ਪੁਆਇੰਟ ਵੱਲ। ਅਸਲ ਭਾਸ਼ਾ ਉਚਾਰਨ ਵਿੱਚ ਹੈ। ਭਾਸ਼ਾ ਦਾ ਅਸਲ ਹਿੱਸਾ ਕੀ ਹੈ? ਉਚਾਰਨ। ਅਗਰ ਭਾਸ਼ਾ ਉਚਾਰੀ ਨਹੀਂ ਜਾਏਗੀ, ਉਹਦਾ ਅਸਲ ਹਿੱਸਾ ਕੰਮ ਨਹੀਂ ਕਰੇਗਾ। ਭਾਸ਼ਾ ਦਾ ਅਸਲ ਉਚਾਰਨ ਵਿੱਚ ਹੈ। ਹਰ ਭਾਸ਼ਾ ਮੁੱਢਲੇ ਤੌਰ ਤੇ ਮੌਖਿਕ ਰੂਪ ਵਿੱਚ ਉਤਪੰਨ ਹੁੰਦੀ ਹੈ। ਜਦੋਂ ਜਦੋਂ ਮਨੁੱਖ ਬੋਲਦਾ ਹੈ, ਜਦੋਂ ਜਦੋਂ ਉਹ ਮੌਖਿਕ ਰੂਪ ਦਿੰਦਾ ਹੈ, ਉਸ ਵੇਲੇ ਹੀ ਭਾਸ਼ਾ ਜਿਹੜੀ ਹੈ ਉਤਪੰਨ ਹੁੰਦੀ ਹੈ। ਹਰ ਬੱਚਾ ਪਹਿਲਾਂ ਬੋਲਣਾ ਹੀ ਸਿੱਖਦਾ ਹੈ। ਕੋਈ ਬੱਚਾ ਸ਼ੁਰੂ ਤੋਂ ਲਿਖਦਾ ਨਹੀਂ ਹੈ, ਕੋਈ ਬੱਚਾ ਕੁਛ ਨਹੀਂ ਕਰਦਾ, ਸਭ ਤੋਂ ਪਹਿਲਾਂ ਕੀ ਸਿੱਖਦਾ ਹੈ? ਬੋਲਣਾ ਸਿੱਖਦਾ ਹੈ। ਬੋਲਣਾ ਸਿੱਖਣ ਦੇ ਉਪਰੰਤ ਹੀ ਉਹ ਸਿੱਖੀ ਹੋਈ ਭਾਸ਼ਾ ਨੂੰ ਕਿਸੇ ਲਿਪੀ ਰਾਹੀਂ ਸਮਝਣ ਦੀ ਸਿਖਲਾਈ ਪ੍ਰਾਪਤ ਕਰਦਾ ਹੈ। ਜਦੋਂ ਉਹ ਕੁਝ ਬੋਲਣਾ ਸਟਾਰਟ ਕਰਦਾ ਹੈ, ਉਹਦੇ ਰਾਹੀਂ ਹੀ ਉਹ ਕੀ ਕਰਦਾ ਹੈ? ਭਾਸ਼ਾ ਨੂੰ ਦੂਸਰੀ ਤਰ੍ਹਾਂ ਸਿੱਖਣਾ ਸ਼ੁਰੂ ਕਰ ਦਿੰਦਾ ਹੈ। ਨੈਕਸਟ ਹੈ, ਭਾਸ਼ਾ ਬਦਲਦੀ ਰਹਿੰਦੀ ਹੈ। ਜਿਹੜੀ ਭਾਸ਼ਾ ਹੈ, ਟਾਈਮ ਟੂ ਟਾਈਮ ਬਦਲਦੀ ਰਹਿੰਦੀ ਹੈ। ਦੇਖੋ ਕਿੱਦਾਂ ਬਦਲਦੀ ਹੈ। ਹਰ ਭਾਸ਼ਾ ਸਮੇਂ ਦੇ ਨਾਲ ਬਦਲਦੀ ਹੈ। ਹਾਂਜੀ, ਪਹਿਲਾਂ ਭਾਸ਼ਾ ਕੁਛ ਸੀਗੀਆਂ, ਹੁਣ ਦੇ ਟਾਈਮ 'ਚ ਕੀ ਹੋਗਾ? ਕੁਛ ਹੋਰ ਹੈ। ਇਸ ਵਿੱਚ ਨਵੀਆਂ ਧੁਨੀਆਂ, ਕੁਝ ਨਵੇਂ ਐਡ ਔਨ ਧੁਨੀਆਂ ਹੋਈਆਂ, ਨਵੇਂ ਇੰਸਟਰੂਮੈਂਟ, ਧੁਨੀਗ੍ਰਾਮ। ਧੁਨੀਗ੍ਰਾਮ ਕੀ ਹੈ? ਬਲ। ਬਲ ਕਿਹਨੂੰ ਕਹਿੰਦੇ ਆ? ਆਲਰੇਡੀ ਮੈਂ ਕਰਵਾਇਆ ਨਾ। ਬਲ ਮਤਲਬ ਕਿਸੇ ਚੀਜ਼ ਤੇ ਕੀ ਦੇਣਾ? ਅੱਧਕ, ਜ਼ੋਰ ਦੇਣਾ। ਸੁਰ, ਸੁਰ ਲਹਿਰ, ਨਵੇਂ ਸ਼ਬਦ, ਵਾਕਾਂ ਦੀ ਨਵੀਂ ਬਣਤਰ ਆਦਿ ਜਿਹੜੇ ਵਰਡ ਹੈ ਇਹਦੇ ਵਿੱਚ ਆਉਂਦੇ ਰਹਿੰਦੇ ਆ। ਜਿੱਦਾਂ ਪੈਨ, ਪੈਨ ਨੂੰ ਇੰਗਲਿਸ਼ ਵਿੱਚ ਵੀ ਪੈਨ ਬੋਲਦੇ ਆ, ਪੰਜਾਬੀ ਵਿੱਚ ਵੀ ਪੈਨ ਬੋਲਦੇ ਆ, ਠੀਕ ਹੈ। ਇਹ ਸਾਰੇ ਸ਼ਬਦ ਐਸੇ ਸ਼ਬਦ ਹੈ ਜਿਹੜੇ ਭਾਸ਼ਾ 'ਚ ਐਡ ਡਾਊਨ ਹੁੰਦੇ ਆ, ਪਲੱਸ ਹੁੰਦੇ ਰਹਿੰਦੇ ਆ, ਜਿਹਦੇ ਨਾਲ ਭਾਸ਼ਾ ਕੀ ਕਰਦੀ ਰਹਿੰਦੀ ਹੈ? ਬਦਲਦੀ ਰਹਿੰਦੀ ਹੈ। ਨੈਕਸਟ ਪੁਆਇੰਟ ਹੈ, ਭਾਸ਼ਾ ਚਿੰਨ੍ਹਾਂ ਦੀ ਬਣੀ ਹੁੰਦੀ ਹੈ। ਕਹਿੰਦਾ ਹਰ ਇੱਕ ਭਾਸ਼ਾ ਦਾ ਆਪਣਾ ਕੋਈ ਚਿੰਨ੍ਹ ਹੈ, ਹਰ ਭਾਸ਼ਾ ਦਾ ਆਪਣਾ ਕੋਈ ਚਿੰਨ੍ਹ ਹੈ। ਭਾਸ਼ਾ ਦਾ ਹਰੇਕ ਚਿੰਨ੍ਹ ਪਹਿਲਾਂ ਇੱਕ ਧੁਨੀ ਦਾ ਵਧੇਰੇ ਧੁਨੀਆਂ ਦੀ ਵਿਸ਼ੇਸ਼ ਤਰਤੀਬ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਜਿਵੇਂ ਮੈਂ ਊੜਾ ਲਿਖਿਆ, ਇਹ ਕਿਹਦਾ ਚਿੰਨ੍ਹ ਹੈ? ਊੜੇ ਦਾ, ਪੰਜਾਬੀ ਦਾ ਚਿੰਨ੍ਹ ਹੈ। ਇਹ ਕਿਹਦੀ ਧੁਨੀ ਦੇ ਰਿਹਾ? ਇਹ ਦੇ ਰਿਹਾ ਊ ਦੀ ਧੁਨੀ, ਠੀਕ ਹੈ। ਮਤਲਬ ਕਹਿਣ ਦਾ ਜੋ ਵੀ ਚਿੰਨ੍ਹ ਬਣਿਆ, ਜੋ ਵੀ ਧੁਨੀ ਦੇਗਾ, ਚਿੰਨ੍ਹ ਕੀ ਦੇਵੇਗਾ? ਧੁਨੀਆਂ ਦੇਵੇਗਾ। ਚਿੰਨ੍ਹ ਕੀ ਦੇਵੇਗਾ? ਧੁਨੀਆਂ ਦੇਵੇਗਾ। ਹਰ ਭਾਸ਼ਾ ਦਾ ਆਪਣਾ ਚਿੰਨ੍ਹ ਹੈ। ਊੜੇ ਦਾ ਵੱਖਰਾ ਚਿੰਨ੍ਹ ਹੈ, ਐੜੇ ਦਾ ਵੱਖਰਾ ਹੈ, ਈੜੀ ਦਾ ਵੱਖਰਾ ਹੈ। ਸੈਵਨਥ ਪੁਆਇੰਟ ਹੈ ਤੁਹਾਡਾ ਬੱਚੇ, ਭਾਸ਼ਾ ਸੰਗਠਨ ਦਾ ਸੰਗਠਨ ਹੈ। ਸੰਗਠਨ ਮਤਲਬ ਸਿਸਟਮ, ਇਹ ਸਿਸਟਮ ਦੇ ਤੌਰ ਤੇ ਚੱਲਦੀ ਹੈ, ਇਹਨੂੰ ਕਲੈਕਟ ਕਰਕੇ ਭਾਸ਼ਾ ਦਾ ਸਿਸਟਮ ਹੁੰਦਾ ਹੈ। ਭਾਸ਼ਾ ਕਈ ਛੋਟੇ ਸੰਗਠਨਾਂ ਨੂੰ ਸੰਮਿਲਿਤ ਕਰਦੇ ਹੋਏ ਵਡੇਰਾ ਸੰਗਠਨ ਬਣਾਉਂਦੀ ਹੈ। ਮਤਲਬ ਕਿ ਛੋਟੀ ਛੋਟੀ ਚੀਜ਼ਾਂ ਨੂੰ ਵਿੱਚ ਪਾਉਂਦੇ ਪਾਉਂਦੇ, ਐਡ ਆਨ ਕਰਦੇ ਕਰਦੇ ਕੀ ਹੁੰਦਾ, ਵੱਡਾ ਬਣ ਜਾਂਦਾ। ਸੇਮ ਉਦਾਂ ਹੀ ਧੁਨੀ ਤੋਂ ਸ਼ਬਦ, ਸ਼ਬਦ ਤੋਂ ਵਾਕ, ਵਾਕਾਂਸ਼, ਵਾਕਾਂਸ਼ ਤੋਂ ਵਾਕ, ਉੱਦਾਂ ਬਣਦਾ ਨਾ। ਪਹਿਲਾਂ ਤਾਂ ਸਾਡੇ ਵਰਡ ਧੁਨੀ ਨਿਕਲਦੀ ਹੈ, ਧੁਨੀ ਸਭ ਤੋਂ ਛੋਟਾ ਰੂਪ ਹੈ। ਇਹ ਵੱਧਦਾ ਵੱਧਦਾ ਕੀ ਹੋ ਜਾਂਦਾ? ਵਾਕ ਬਣ ਜਾਂਦਾ। ਜਿਹਦੇ ਜਿਵੇਂ ਧੁਨੀ, ਸ਼ਬਦਾਂਸ਼, ਵਾਕਾਂਸ਼, ਵਾਕ, ਇਹ ਸਾਰੇ ਆਪਣੇ ਆਪ ਨਾਲ ਮਿਲ ਕੇ ਕੀ ਬਣਾਉਂਦੇ ਆ? ਵਡੇਰਾ ਸੰਗਠਨ ਬਣਾਉਂਦੇ ਆ। ਮਤਲਬ ਕਿ ਸਾਡੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਧੁਨੀ ਤੋਂ। ਧੁਨੀ ਤੋਂ ਚਲਦੇ ਚਲਦੇ ਅਸੀਂ ਲਾਸਟ ਕੀ ਬਣਾ ਲੈਂਦੇ ਆ? ਵਾਕ ਬਣਾ ਲੈਂਦੇ ਹਾਂ। ਧੁਨੀ ਤੋਂ ਚਲਦੇ ਚਲਦੇ ਅਸੀਂ ਲਾਸਟ ਵਿੱਚ ਕੀ ਬਣਾਉਂਦੇ ਆ? ਵਾਕ ਬਣਾਉਂਦੇ ਹਾਂ। ਮਤਲਬ ਕਹਿਣ ਦਾ ਇਹ ਸੰਗਠਨਾਂ ਦਾ ਸੰਗਠਨ ਹੈ। ਅਗਰ ਏਟਥ ਪੁਆਇੰਟ ਦੀ ਗੱਲ ਕੀਤੀ ਜਾਵੇ, ਭਾਸ਼ਾ ਮਨੁੱਖੀ ਵਰਤਾਰਾ ਹੁੰਦੀ ਹੈ। ਕੇਵਲ ਮਨੁੱਖ ਜਾਤੀ ਹੀ ਭਾਸ਼ਾ ਦੀ ਵਰਤੋਂ ਕਰਦੀ ਹੈ, ਕੁਝ ਕੁ ਲੋਕਾਂ ਨੂੰ ਛੱਡ ਕੇ ਜੋ ਜਮਾਂਦਰੂ ਬੋਲੇ ਹੋਣ ਕਰਕੇ ਗੂੰਗੇ ਵੀ ਹੁੰਦੇ ਹਨ। ਕਹਿੰਦਾ ਕਿ ਸਭ ਮਨੁੱਖ ਯੂਜ਼ ਕਰਦੇ ਆ, ਸਾਰੇ ਹੀ ਜਿਹੜੇ ਸਾਰੇ ਹੀ ਪੀਪਲ ਹੈ, ਸਾਰੇ ਹੀ ਮਨੁੱਖ ਹੈ, ਉਹ ਭਾਸ਼ਾ ਦਾ ਯੂਜ਼ ਕਰਦੇ ਕਰਦੇ ਹੈ। ਬਟ ਕੁਝ ਮਨੁੱਖ ਐਸੇ ਹੈ ਜਿਹੜੇ ਬੋਲ ਨਹੀਂ ਸਕਦੇ ਜਾਂ ਗੂੰਗੇ ਹੁੰਦੇ ਹੈ, ਉਹ ਕੀ ਨਹੀਂ ਕਰ ਸਕਦੇ? ਭਾਸ਼ਾ ਦਾ ਯੂਜ਼ ਨਹੀਂ ਕਰ ਸਕਦੇ। ਪਸ਼ੂ ਪੰਛੀਆਂ ਦੀ ਕਿਸੇ ਜਾਤੀ ਦੀ ਆਪਣੀ ਭਾਸ਼ਾ ਹੁੰਦੀ ਹੈ। ਪਸ਼ੂ ਪੰਛੀਆਂ ਦੀ ਆਪਣੀ ਭਾਸ਼ਾ ਹੁੰਦੀ। ਤੁਸੀਂ ਦੱਸਿਆ ਕਾਂ ਹੈ, ਕਾਂ ਆਪਣੀ ਅਲੱਗ ਆਵਾਜ਼ 'ਚ ਬੋਲਦਾ, ਕੋਇਲ ਆਪਣੀ ਅਲੱਗ ਆਵਾਜ਼ 'ਚ ਬੋਲਦੀ, ਬਿੱਲੀ ਦੀ ਆਵਾਜ਼ ਕੁਛ ਹੈ, ਕੁੱਤੇ ਦੀ ਆਵਾਜ਼ ਕੁਛ ਹੈ। ਮਤਲਬ ਕਹਿਣ ਦਾ ਕਿ ਜ਼ਰੂਰੀ ਨਹੀਂ ਹੈ ਮਨੁੱਖ ਹੀ ਭਾਸ਼ਾ ਬੋਲਦੇ ਆ, ਹਰ ਪ੍ਰਾਣੀ ਦੀ ਆਪਣੀ ਕੀ ਹੈ? ਅਲੱਗ-ਅਲੱਗ ਭਾਸ਼ਾ। ਜੋ ਵੀ ਲਿਵਿੰਗ ਥਿੰਗਸ ਹੋਣਗੀਆਂ, ਉਹਦੀਆਂ ਆਪਣੀਆਂ ਅਲੱਗ-ਅਲੱਗ ਭਾਸ਼ਾ ਹੈ। ਨਾਈਨ ਪੁਆਇੰਟ ਬੱਚੇ ਤੁਹਾਡਾ, ਭਾਸ਼ਾ ਸਿੱਖਣ ਨਾਲ ਆਉਂਦੀ ਹੈ। ਕੋਈ ਵੀ ਬੱਚਾ ਜਨਮ ਤੋਂ ਹੀ ਬੋਲਣ ਨਹੀਂ ਲੱਗ ਪੈਂਦਾ। ਇਉਂ-ਇਉਂ ਉਹ ਵੱਡਾ ਹੁੰਦਾ ਜਾਂਦਾ ਹੈ, ਨਾਲ ਨਾਲ ਭਾਸ਼ਾ ਵੀ ਸਿੱਖਦਾ ਰਹਿੰਦਾ ਹੈ। ਮਤਲਬ ਕਿ ਭਾਸ਼ਾ ਇਹ ਨਹੀਂ ਹੈ ਕਿ ਤੁਸੀਂ ਜੰਮੇ ਹੋ ਭਾਸ਼ਾ ਆ ਗਈ, ਕੁਝ ਸਿੱਖਣਾ ਪੈਂਦਾ ਹੈ। ਭਾਸ਼ਾ ਜਿਹੜੀ ਸਿੱਖਣ ਆਉਂਦੀ ਹੈ। ਅਗਰ ਤੁਸੀਂ ਘਰ ਦੇ ਕਮਰੇ ਵਿੱਚ ਅੰਦਰ ਵੜੇ ਰਹੋਗੇ, ਠੀਕ ਹੈ, ਬਾਹਰ ਨਹੀਂ ਜਾਓਗੇ, ਕਿਸੇ ਨਾਲ ਇੰਟਰੈਕਸ਼ਨ ਨਹੀਂ ਕਰੋਗੇ, ਕਿਸੇ ਨਾਲ ਗੱਲਬਾਤ ਨਹੀਂ ਕਰੋਗੇ, ਤੁਹਾਡੇ ਭਾਸ਼ਾ ਨਹੀਂ ਹੋਏਗਾ। ਤੁਸੀਂ ਸੋਸ਼ਲੀ ਨਹੀਂ ਹੋਵੋਗੇ, ਤੁਸੀਂ ਭਾਸ਼ਾ ਦਾ ਪੂਰਾ ਨਹੀਂ ਕਰ ਸਕਦੇ। ਜਿੱਦਾਂ ਜਿੱਦਾਂ ਤੁਸੀਂ ਵੱਡੇ ਹੋਵੋਗੇ, ਸੋਸ਼ਲੀ ਹੁੰਦੇ ਜਾਓਗੇ, ਤੁਹਾਡੀ ਵੋਕੈਬ ਜਿਹੜੀ ਹੈ ਭਾਸ਼ਾ ਦੀ, ਉਹ ਸਟਰੋਂਗ ਹੁੰਦੀ ਜਾਣੀ ਹੈ। ਠੀਕ ਹੈ ਬੱਚੇ, ਪਿਛਲੇ ਟੌਪਿਕ ਵਿੱਚ ਅਸੀਂ ਕਰ ਲਏ ਨਿਯਮ, ਜਿਹੜੇ ਇੰਪੋਰਟੈਂਟ ਇੰਪੋਰਟੈਂਟ ਨਿਯਮ ਸੀਗੇ, ਤੁਹਾਨੂੰ ਮੈਂ ਸਾਰੇ ਕਰਵਾਤੇ। ਨੈਕਸਟ ਟੌਪਿਕ ਵਿੱਚ ਕਵਰ ਕਰਾਂਗੇ ਭਾਸ਼ਾ ਦੀਆਂ ਕਿਸਮਾਂ, ਕਿ ਭਾਸ਼ਾ ਨੂੰ ਕਿੰਨੇ ਕਿਸਮਾਂ ਵਿੱਚ ਵੰਡਿਆ ਗਿਆ ਹੈ। ਭਾਸ਼ਾ ਨੂੰ ਦੋ ਕਿਸਮਾਂ ਵਿੱਚ ਵੰਡਿਆ ਗਿਆ ਹੈ। ਫਰਸਟ ਹੈ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ, ਥਰਡ ਹੈ ਸੈਕਿੰਡ ਹੈ ਸੋਰੀ ਲਿਖਤੀ ਜਾਂ ਸਾਹਿਤਕ ਭਾਸ਼ਾ। ਇਹ ਦੋਨੋਂ ਹੀ ਬਹੁਤ ਇੰਪੋਰਟੈਂਟ ਬਣ ਜਾਂਦੀਆਂ। ਠੀਕ ਹੈ ਬੱਚੇ, ਹੁਣ ਕੁਝ ਬੱਚੇ ਕਨਫਿਊਜ਼ ਕਿੱਥੇ ਹੁੰਦੇ ਆ? ਬੱਚੇ ਸੋਚਦੇ ਕਿ ਮੌਖਿਕ ਸੇਮ ਹੈ, ਬੋਲਚਾਲ ਅਲੱਗ ਹੈ, ਬਟ ਨਹੀਂ। ਮੌਖਿਕ ਦਾ ਮਤਲਬ ਕੀ ਹੈ? ਮੂੰਹੋਂ ਨਿਕਲਣਾ। ਬੋਲਚਾਲ ਦਾ ਮਤਲਬ ਕੀ ਹੈ? ਮੂੰਹੋਂ ਨਿਕਲਣਾ। ਲਿਖਤੀ ਭਾਸ਼ਾ 'ਚ ਸਾਡਾ ਸਾਹਿਤ ਲਿਖਿਆ ਜਾਂਦਾ ਹੈ, ਇਸ ਕਰਕੇ ਇਹਨੂੰ ਸਾਹਿਤਿਕ ਭਾਸ਼ਾ ਵੀ ਕਿਹਾ ਜਾਂਦਾ ਹੈ। ਠੀਕ ਹੈ ਬੱਚੇ, ਇਹਦੇ ਬਾਰੇ ਡਿਟੇਲ ਵਿੱਚ ਕਰਾਂਗੇ। ਫਰਸਟ ਹੈ ਸਾਡਾ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ। ਚਲੋ ਸਟਾਰਟ ਕਰੀਏ।
ਆਮ ਬੋਲਚਾਲ ਦੀ ਭਾਸ਼ਾ ਨੂੰ ਹੀ ਮੌਖਿਕ ਭਾਸ਼ਾ ਕਿਹਾ ਜਾਂਦਾ ਹੈ। ਪੇਪਰ 'ਚ ਇੱਦਾਂ ਵੀ ਆ ਸਕਦਾ ਹੈ, ਆਮ ਬੋਲਚਾਲ ਦੀ ਭਾਸ਼ਾ ਦਾ ਦੂਸਰਾ ਨਾਮ ਕੀ ਹੈ? ਯਾਦ ਰੱਖਣਾ, ਦੂਸਰਾ ਨਾਮ ਕੀ ਹੈ? ਮੌਖਿਕ ਭਾਸ਼ਾ। ਠੀਕ ਹੈ। ਮੋਬਾਈਲ ਜਾਂ ਟੈਲੀਫੋਨ ਤੇ ਕੀਤੀ ਗੱਲਬਾਤ ਵੀ ਮੌਖਿਕ ਭਾਸ਼ਾ ਦਾ ਹੀ ਰੂਪ ਹੈ। ਹੁਣ ਤੁਹਾਨੂੰ ਮੈਂ ਬੋਲ ਕੇ ਪੜ੍ਹਾ ਰਹੀ ਹਾਂ, ਮੈਂ ਕੀ ਕਰ ਰਹੀ ਹਾਂ? ਮੌਖਿਕ ਹੈ। ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ ਹੁੰਦੀ ਹੈ। ਇਹ ਕਿਸੇ ਵਿਆਕਰਨ ਦੇ ਨਿਯਮਾਂ ਵਿੱਚ ਬੰਨੀ ਨਹੀਂ ਹੁੰਦੀ। ਹੁਣ ਇਹ ਲਾਈਨ ਦਾ ਮਤਲਬ ਕੀ ਹੈ ਕਿ ਜਿਹੜੀ ਬੋਲਣੀ ਭਾਸ਼ਾ ਹੈ, ਜਿਹੜੀ ਬੋ ਮੂੰਹ ਵਾਲੀ ਭਾਸ਼ਾ ਹੈ, ਉਹਦਾ ਕੋਈ ਵੀ ਵਿਆਕਰਨ ਨਹੀਂ ਹੁੰਦਾ। ਯਾਦ ਰੱਖਣਾ ਹੈ, ਜਿਹੜੀ ਮੌਖਿਕ ਭਾਸ਼ਾ ਹੈ ਉਹਦਾ ਕੋਈ ਵਿਆਕਰਨ ਨਹੀਂ ਹੁੰਦਾ। ਅਗਰ ਮੈਂ ਕਿਸੇ ਨੂੰ ਕਹਿਣਾ ਹੋਏਗਾ ਚੁੱਪ ਕਰ ਜਾ, ਮੈਂ ਬੋਲਾਂ ਚੁੱਪ, ਅਗਲਾ ਚੁੱਪ ਹੋ ਜਾਏਗਾ। ਮੈਂ ਆਪਣਾ ਸੈਂਟੈਂਸ ਪੂਰਾ ਨਹੀਂ ਕੀਤਾ, ਸਿਰਫ ਮੈਂ ਇੱਕ ਵਰਡ ਬੋਲਿਆ ਚੁੱਪ, ਅਗਲਾ ਬੰਦਾ ਚੁੱਪ। ਠੀਕ ਹੈ, ਮਤਲਬ ਕਹਿਣ ਦਾ ਕਿ ਜੋ ਅਸੀਂ ਮੂੰਹੋਂ ਬੋਲਣੀ ਹੈ ਉਹ ਪ੍ਰੋਪਰ ਵਿਆਕਰਨ ਤੌਰ ਤੇ ਨਹੀਂ ਬੋਲਦੇ, ਅਸੀਂ ਕਿਰਿਆ ਅੱਗੇ ਨਾ ਪਿੱਛੇ ਕਿੱਦਾਂ ਮਰਜ਼ੀ ਕਰਕੇ ਬੋਲ ਦਿੰਦੇ ਹਾਂ, ਠੀਕ ਹੈ। ਇਸ ਕਰਕੇ ਯਾਦ ਰੱਖਣ ਲਾਈਨ ਬਹੁਤ ਇੰਪੋਰਟੈਂਟ ਬਣਦੀ, ਕੋਈ ਵੀ ਨਿਯਮ 'ਚ ਬੰਨੀ ਨਹੀਂ ਹੁੰਦੀ। ਨੈਕਸਟ ਹੈ, ਇਹ ਸਾਡੀ ਨਿੱਤ ਦੀ ਜ਼ਰੂਰਤ ਹੈ, ਪਰ ਇਸ ਨੂੰ ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਉਚਾਰਦਾ ਹੈ। ਤੁਸੀਂ ਦੇਖਿਆ ਹੋਵੇਗਾ ਹਰ ਇੱਕ ਦੀ ਬੋਲੀ ਅਲੱਗ ਹੈ, ਹਰ ਇੱਕ ਦੀ ਮੌਖਿਕ ਭਾਸ਼ਾ ਅਲੱਗ, ਕੋਈ ਬੜੇ ਪਿਆਰ ਨਾਲ ਬੋਲਦਾ ਹੈ, ਕੋਈ ਬੜੇ ਗੁੱਸੇ ਨਾਲ ਬੋਲਦਾ ਹੈ, ਕਿਸੇ ਨੂੰ ਬੋਲਣ ਦੀ ਅਕਲ ਵੀ ਨਹੀਂ ਹੁੰਦੀ। ਮਤਲਬ ਕਹਿਣ ਦਾ ਕੀ ਹੈ, ਹਰ ਇੱਕ ਆਪਣੇ ਤਰੀਕੇ ਨਾਲ ਉਚਾਰਦਾ, ਠੀਕ ਹੈ। ਹਰ ਇੱਕ ਦਾ ਆਪਣਾ ਤਰੀਕਾ ਕਿਸੇ ਭਾਸ਼ਾ ਨੂੰ ਬੋਲਣ ਦਾ। ਕੋਈ ਇੰਨੇ ਮਿੱਠੇ ਤਰੀਕੇ ਨਾਲ ਬੋਲਦਾ ਕਿ ਵਾਕਈ ਕਹਿੰਦਾ ਇਹਦੀ ਭਾਸ਼ਾ ਸੁਣਨ ਮਨ ਕਰਦਾ ਹੈ, ਠੀਕ ਹੈ। ਅਗਲਾ ਹੈ, ਸਮੇਂ-ਸਮੇਂ ਤੇ ਸਾਡੀ ਬੋਲਚਾਲ ਦੀ ਭਾਸ਼ਾ ਅਤੇ ਲਿਖਤੀ ਭਾਸ਼ਾ ਵਿੱਚ ਲੋੜ ਅਨੁਸਾਰ ਤਬਦੀਲੀਆਂ ਆਉਂਦੀਆਂ, ਕਿਉਂਕਿ ਟਾਈਮ ਦੇ ਰੈਗੂਲਰ ਬੇਸ ਤੇ ਜਦ ਟਾਈਮ ਚੇਂਜ ਹੋਏ ਕਰਦਾ, ਤੁਸੀਂ ਖੁਦ ਦੇਖਿਆ ਹੋਵੇਗਾ ਤੁਹਾਡੇ ਘਰ ਦੇ ਮੈਂਬਰ ਹੁਣ ਇੰਗਲਿਸ਼ ਦੇ ਵਰਡ ਕੁਝ ਬੋਲਣ ਲੱਗ ਪਏ ਹੈ। ਕਿਉਂ ਬੋਲਦੇ ਆ? ਹੁਣ ਉਹ ਨਹੀਂ ਬੋਲਦੇ ਮੰਜਾ ਪੇਦਾ, ਚਾਰਪਾਈ ਪਈ ਦੀ, ਬੋਲਦੇ ਬੈੱਡ, ਕਿਉਂਕਿ ਟਾਈਮ ਚੇਂਜ ਹੋ ਰਿਹਾ, ਟਾਈਮ ਦੇ ਅਕੋਰਡਿੰਗ ਭਾਸ਼ਾ ਵੀ ਚੇਂਜ ਹੁੰਦੀ ਹੀ ਰਹਿੰਦੀ ਹੈ। ਇਹਦੇ ਵਿੱਚ ਤੁਸੀਂ ਕੀ ਯਾਦ ਰੱਖਣਾ ਹੈ, ਮੌਖਿਕ ਭਾਸ਼ਾ ਦਾ ਕੋਈ ਵਿਆਕਰਨ ਨਹੀਂ ਹੁੰਦਾ। ਅਗਰ ਤੁਸੀਂ ਇਹਨੂੰ ਅੱਧਾ ਬੋਲ ਕੇ ਵੀ ਛੱਡ ਦੋਗੇ ਨਾ, ਕੋਈ ਸਮਝ ਜਾਏਗਾ। ਮੈਂ ਕਿਸੇ ਨੂੰ ਕਵਾਂਗੀ ਨਾ ਕੰਮ ਕਰ ਲਈ, ਉਹ ਸਮਝ ਲੈਣਾ ਕਿ ਹਾਂ ਮੇਰਾ ਕੋਈ ਕੰਮ ਪੈਂਡਿੰਗ ਹੈ। ਮੈਂ ਨਹੀਂ ਕਹਾਂਗੀ ਪੰਜਾਬੀ ਦਾ ਕਰ, ਅੰਗਰੇਜ਼ੀ ਦਾ ਕਰ, ਕਿਹਦਾ ਮਰਜ਼ੀ ਕਰ, ਉਹ ਸਮਝਣਾ ਮਤਲਬ ਕਿ ਤੁਸੀਂ ਇਹਨੂੰ ਅਧੂਰਾ ਵੀ ਛੱਡ ਦਿੰਦੇ ਹੋ। ਇਹ ਸੀਗਾ ਸਾਡਾ ਮੌਖਿਕ ਜਾਂ ਬੋਲਚਾਲ ਦੀ ਭਾਸ਼ਾ। ਅਗਲਾ ਸਾਡਾ ਲਾਸਟ ਹੈ ਬੱਚਿਆਂ ਵਾਲਾ, ਲਿਖਤੀ ਜਾਂ ਸਾਹਿਤਕ ਭਾਸ਼ਾ। ਜਦੋਂ ਅਸੀਂ ਆਪਣੇ ਮਨ ਦੇ ਭਾਵ ਜਾਂ ਵਿਚਾਰ ਜਦੋਂ ਲਿਖ ਕੇ ਇੱਕ ਦੂਜੇ ਨਾਲ ਵੰਡਦੇ ਹਾਂ, ਉਸ ਨੂੰ ਲਿਖਤੀ ਭਾਸ਼ਾ ਕਿਹਾ ਜਾਂਦਾ ਹੈ। ਜਦੋਂ ਤੁਸੀਂ ਆਪਣੇ ਮਨ ਦੀ ਗੱਲਾਂ ਕਿਸੇ ਨਾਲ ਵੰਡਦੇ ਹੋ ਲਿਖ ਕੇ, ਬਟ ਕਿਹਦੇ ਨਾਲ? ਰਿਟਨ ਫਾਰਮ 'ਚ। ਕਿਹੜੀ ਫਾਰਮ 'ਚ? ਰਿਟਨ ਫਾਰਮ 'ਚ, ਨਾਟ ਆ ਓਰਲ ਫਾਰਮ। ਠੀਕ ਹੈ ਬੱਚੇ, ਓਰਲ ਫਾਰਮ ਨਹੀਂ ਕਰਨੀ ਯੂਜ਼ ਤੇ ਰਿਟਨ ਫਾਰਮ ਯੂਜ਼ ਹੋਣੀ ਹੈ। ਲਿਖਤੀ ਭਾਸ਼ਾ ਵਿਆਕਰਨ ਦੇ ਅਸੂਲਾਂ ਅਤੇ ਨਿਯਮਾਂ ਵਿੱਚ ਬੰਨੀ ਹੁੰਦੀ ਹੈ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਕਿਹੜੀ ਭਾਸ਼ਾ ਹੈ ਜਿਹਦੇ ਵਿੱਚ ਅਸੂਲ ਆਉਂਦੇ ਹੈ, ਜਿਹਦੇ ਵਿੱਚ ਨਿਯਮ ਆਉਂਦੇ ਹੈ, ਤੁਸੀਂ ਯਾਦ ਰੱਖਣਾ ਲਿਖਤੀ ਭਾਸ਼ਾ। ਤੁਸੀਂ ਕੀ ਯਾਦ ਰੱਖਣਾ? ਲਿਖਤੀ ਭਾਸ਼ਾ। ਕਿਸੇ ਪ੍ਰਦੇਸ਼ ਦੀ ਅਖਬਾਰ, ਹੁਣ ਦੇਖੋ ਬੱਚੇ ਨੂੰ ਸਾਹਿਤਕ ਭਾਸ਼ਾ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਕਿਸੇ ਪ੍ਰਦੇਸ਼ ਦੀ ਅਖਬਾਰ, ਕਿਤਾਬਾਂ, ਰਸਾਲੇ ਆਦਿ ਇਸੇ ਲਿਖਤੀ ਭਾਸ਼ਾ ਵਿੱਚ ਛਪਦੇ ਹਨ। ਇਸ ਨੂੰ ਟਕਸਾਲੀ ਬੋਲੀ ਵੀ ਕਿਹਾ ਜਾਂਦਾ ਹੈ। ਇੱਥੋਂ ਕੀ ਬਣ ਗਏ? ਤਿੰਨ ਨਾਮ। ਤਿੰਨ ਨਾਮ ਕੀ ਬਣੇ ਤੁਹਾਡੇ? ਫਸਟ ਕੀ ਬਣਿਆ? ਲਿਖਤੀ। ਲਿਖਤੀ ਨੂੰ ਕੀ ਕਿਹਾ ਗਿਆ? ਸਾਹਿਤਕ, ਕਿਉਂਕਿ ਇਹਦੇ ਵਿੱਚ ਅਖਬਾਰਾਂ ਵਗੈਰਾ ਛਪਦੀਆਂ। ਜਿਹੜੀ ਅਖਬਾਰਾਂ ਵਗੈਰਾ ਛਪਦੀਆਂ, ਕਿਹੜੀ ਭਾਸ਼ਾ 'ਚ ਹੁੰਦੀ? ਟਕਸਾਲੀ। ਟਕਸਾਲੀ ਭਾਸ਼ਾ ਕਿਉਂ ਕਿਹਾ ਜਾਂਦਾ ਹੈ? ਜਿਹੜੇ ਦਫ਼ਤਰੀ ਕੰਮ ਹੁੰਦੇ ਆ, ਜਿਹੜੇ ਦਫ਼ਤਰਾਂ ਵਿੱਚ ਕੰਮ ਹੁੰਦੇ, ਕਿਹੜੀ ਭਾਸ਼ਾ ਰਾਹੀਂ ਹੁੰਦੇ ਆ? ਟਕਸਾਲੀ ਭਾਸ਼ਾ ਰਾਹੀਂ। ਸਿੱਖਿਆ ਦਾ ਮਾਧਿਅਮ ਅਤੇ ਦਫ਼ਤਰਾਂ ਦੀ ਭਾਸ਼ਾ ਵੀ ਇਸੇ ਦਾ ਬੈਂਡ ਆਉਂਦੀ ਹੈ। ਤੁਹਾਨੂੰ ਆਲਰੇਡੀ ਦੱਸਿਆ ਮੈਂ ਕਿ ਕਿਹਦੇ ਅੰਦਰ ਆਉਂਦੀ? ਦਫ਼ਤਰਾਂ ਦੀ ਭਾਸ਼ਾ। ਜਿਹੜੇ ਕਾਗਜ਼ ਆਉਂਦੇ ਦਫ਼ਤਰਾਂ ਵਿੱਚ, ਜਿਹੜੀ ਪੀਡੀਐਫ ਆਉਂਦੀ ਹੈ, ਜਿਹੜਾ ਤੁਹਾਡਾ ਤੁਹਾਡੇ ਨੋਟੀਫਿਕੇਸ਼ਨ ਆਉਂਦੇ ਆ, ਪੰਜਾਬੀ ਚ ਨੋਟੀਫਿਕੇਸ਼ਨ ਆਉਂਦੇ ਨਾ ਕਿ ਇਹ ਪੇਪਰ ਇੰਨੀ ਤਰੀਕ ਨੂੰ ਹੋਣਾ ਹੈ, ਕਦੋਂ ਹੋਣਾ ਹੈ, ਇਹ ਸਭ ਕੁਝ ਕਿਹਦੇ ਅੰਦਰ ਆਉਂਦਾ ਹੈ? ਟਕਸਾਲੀ ਭਾਸ਼ਾ, ਲਿਖਤੀ ਜਾਂ ਸਾਹਿਤਕ ਭਾਸ਼ਾ ਅੰਦਰ ਆਉਂਦਾ ਹੈ। ਪੇਪਰ ਵਿੱਚ ਕੀ ਕੀ ਪੁੱਛ ਸਕਦੇ ਆ? ਅਖਬਾਰਾਂ ਕਿਹਦੇ ਵਿੱਚ ਛਪਦੀਆਂ ਹਨ, ਕਿਤਾਬਾਂ ਕਿਹਦੇ ਵਿੱਚ ਛਪਦੀਆਂ ਹਨ, ਰਸਾਲੇ ਕਿਹਦੇ ਵਿੱਚ ਛਪਦੇ ਹਨ। ਹੋਰ ਸਿੱਖਿਆ ਦਾ ਮਾਧਿਅਮ, ਸਿੱਖਿਆ ਦਾ ਮਾਧਿਅਮ ਮਤਲਬ ਮੋਡ ਆਫ ਐਜੂਕੇਸ਼ਨ, ਤੁਹਾਡੀ ਪੜ੍ਹਾਈ ਦੀ ਕਿਤਾਬਾਂ ਕਿਹਦੇ ਚ ਆਉਂਦੀਆਂ ਹਨ, ਦਫ਼ਤਰਾਂ ਦੀ ਭਾਸ਼ਾ ਕਿਹਦੇ ਵਿੱਚ ਆਉਂਦੀਆਂ ਹਨ, ਉਹ ਸਾਰਾ ਕੁਝ ਲਿਖਤੀ ਜਾਂ ਸਾਹਿਤਕ ਵਿੱਚ ਆਉਂਦਾ ਹੈ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸਬਸਕ੍ਰਾਈਬ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਸਾਨੂੰ ਵੀ ਇਹਦੇ ਨਾਲ ਮੋਟੀਵੇਸ਼ਨ ਮਿਲਦਾ ਰਹੇ ਔਰ ਤੁਹਾਡੇ ਲਈ ਅਸੀਂ ਸਭ ਤੋਂ ਵਧੀਆ, ਸਭ ਤੋਂ ਜ਼ਿਆਦਾ ਵਧੀਆ ਤੁਹਾਡੇ ਲਈ ਮੌਕ ਟੈਸਟ ਵਗੈਰਾ ਪ੍ਰੋਵਾਈਡ।